देश की नेता कैसी हो?
मायावती जैसी हो।
ਡਾਕਟਰ Awtar Singh Kareempuri ਜੀ।
ਅੱਜ ਦੀ ਇਸ ਮੀਟਿੰਗ ਦੇ ਵਿੱਚ ਸ਼ਾਮਲ ਸਾਰੇ ਬਹੁਜਨ ਸਮਾਜ ਪਾਰਟੀ ਦੇ ਸਮਰਥਕ ਵੀਰੋ, ਬੀਬੀਆਂ ਭੈਣਾਂ, ਪੰਜਾਬ ਸਟੇਟ bsp ਦੇ ਆਗੂ ਐਡਵੋਕੇਟ ਬਲਵਿੰਦਰ ਕੁਮਾਰ ਜੀ, ਮੱਲ ਸਾਹਿਬ ਸਟੇਟ ਦੇ ਆਗੂ, ਗੋਗਾ ਜੀ ਤੁਹਾਡੇ ਕੌਂਸਲਰ ਸਾਹਿਬ ਜਿਨ੍ਹਾਂ ਨੂੰ ਤੁਸੀਂ ਹੁਣੇ-ਹੁਣੇ ਜਿਤਾਇਆ, ਜਾਦਵ ਜੀ ਔਰ ਕਰਮਚੰਦ ਜੀ ਸਾਡੇ ਇਸ ਹਲਕੇ ਦੇ ਪ੍ਰਧਾਨ, ਔਰ ਮਨੀਸ਼ ਜੀ ਜਨਰਲ ਸੈਕਟਰੀ, ਬੰਗੜ ਜੀ ਔਰ ਹੋਰ ਵੀ ਜਿੰਨੇ ਸਾਡੇ ਸਤਿਕਾਰਯੋਗ ਸਾਥੀ ਇੱਥੇ ਬੈਠੇ, ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਅਜੇ ਇਸ ਤੋਂ ਬਾਅਦ ਇੱਕ ਮੀਟਿੰਗ ਸਾਡੀ ਅੱਗੇ ਲੱਗੀ ਹੋਈ ਹੈ ਕੈਂਟ ਵਿਧਾਨ ਸਭਾ ਦੀ, ਔਰ ਸਵੇਰੇ 6:30 ਵਜੇ ਪਹਿਲੀ ਮੀਟਿੰਗ ਬਲਾਚੌਰ ਦੇ ਵਿੱਚ ਹੈ। ਔਰ ਪ੍ਰੋਗਰਾਮ ਤੁਹਾਨੂੰ ਪਤਾ ਹੈ ਕਿ 15 ਮਾਰਚ ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਦਿਨ ਹੈ। 15 ਮਾਰਚ 1934 ਨੂੰ ਸਾਹਿਬ ਕਾਂਸ਼ੀ ਰਾਮ ਜੀ ਦਾ ਜਨਮ ਹੋਇਆ ਔਰ 9 ਅਕਤੂਬਰ 2006 ਨੂੰ ਸਰੀਰਕ ਤੌਰ ਤੇ ਉਹ ਸਾਡੇ ਚੋਂ ਚਲੇ ਗਏ। ਕਾਂਸ਼ੀ ਰਾਮ ਸਾਹਿਬ ਜਿਨ੍ਹਾਂ ਨੇ ਆਪਣੀ ਜ਼ਿੰਦਗੀ 'ਚ ਕਲਾਸ 1 ਅਧਿਕਾਰੀ ਦੀ ਨੌਕਰੀ ਸਾਡੇ ਲਈ ਛੱਡੀ ਔਰ ਫੈਸਲਾ ਕੀਤਾ ਕਿ ਨਾ ਘਰ ਬਣਾਉਣਾ, ਨਾ ਸ਼ਾਦੀ ਕਰਾਉਣੀ, ਨਾ ਮੇਰਾ ਕੋਈ ਆਪਣਾ ਪਰਿਵਾਰ ਹੋਏਗਾ, ਮੇਰਾ ਪਰਿਵਾਰ ਇਸ ਦੇਸ਼ ਦਾ ਬਹੁਜਨ ਸਮਾਜ ਹੀ ਮੇਰਾ ਪਰਿਵਾਰ ਹੋਏਗਾ। ਇੱਡਾ ਵੱਡਾ ਤਿਆਗ ਸ਼ਾਇਦ ਬਹੁਤੇ ਸੰਤਾਂ ਦੇ ਹਿੱਸੇ ਵੀ ਨਾ ਆਇਆ ਹੋਵੇ ਜੋ ਇਸ ਦੇਸ਼ ਦੀ ਰਾਜਨੀਤੀ ਦੇ ਸੰਤ ਸਾਹਿਬ ਕਾਂਸ਼ੀ ਰਾਮ ਜੀ ਨੇ ਕਰਕੇ ਦਿਖਾਇਆ। ਔਰ ਉਹਦਾ ਨਤੀਜਾ ਵੀ ਹੋਇਆ ਕਿ ਉੱਤਰ ਪ੍ਰਦੇਸ਼ ਦੀਆਂ ਝੌਂਪੜੀਆਂ ਚੋਂ 4 ਵਾਰ ਮੁੱਖ ਮੰਤਰੀ ਬਹੁਜਨ ਸਮਾਜ ਪਾਰਟੀ ਦਾ ਬਣਿਆ, ਐਮਐਲਏ ਵੀ ਬਣੇ, ਐਮਪੀ ਵੀ ਬਣੇ। ਔਰ ਤੁਸੀਂ ਜਲੰਧਰ ਦੇ ਵਿੱਚੋਂ ਇਸ ਵਾਰ ਗੋਗਾ ਜੀ ਨੂੰ ਕੌਂਸਲਰ ਬਣਾ ਕੇ ਫਿਰ ਇਸ ਕ੍ਰਾਂਤੀ ਦੀ ਮਿਸਾਲ ਨੂੰ ਜਗਾਇਆ। ਮੈਂ ਤੁਹਾਨੂੰ ਵਧਾਈ ਵੀ ਦਿੰਦਾ ਇਹਦੇ ਲਈ, ਮੁਬਾਰਕਬਾਦ।
ਉਹਨਾਂ ਦਾ ਜਨਮ ਦਿਨ ਆਪਾਂ ਨੇ 15 ਮਾਰਚ ਨੂੰ ਪੰਜਾਬ ਸੰਭਾਲੋ ਰੈਲੀ ਰੱਖ ਕੇ ਮਨਾਉਣ ਦਾ ਫੈਸਲਾ ਕੀਤਾ। ਵਿਸ਼ਾ ਬਹੁਤ ਬੜਾ ਆ, ਉਦੇਸ਼ ਬੜਾ ਵੱਡਾ ਆ, ਪੰਜਾਬ ਸੰਭਾਲੋ। ਪੰਜਾਬ ਸੰਭਾਲੋ ਇਹ ਨਾਮ ਰੈਲੀ ਦਾ ਕਿਉਂ ਰੱਖਣਾ ਪਿਆ? ਕਿਉਂਕਿ ਬਹੁਜਨ ਸਮਾਜ ਪਾਰਟੀ ਔਰ ਪੰਜਾਬ ਦਾ ਹਰ ਜਾਗਦਾ ਮਨੁੱਖ ਅੱਜ ਇਹ ਮਹਿਸੂਸ ਕਰਦਾ ਕਿ ਪੰਜਾਬ ਨੂੰ ਅੱਜ ਤੱਕ ਦੇ ਹਾਕਮਾਂ ਨੇ ਬਰਬਾਦ ਕਰ ਦਿੱਤਾ।